ਸ਼ਲੋਕ। ਅਨਿਕ ਲੀਲਾ ਰਾਜ ਰਸ ਰੂਪੰ ਛਤ੍ਰ ਚਮਰ ਤਖਤ ਆਸਨੰ ਰਚੰਤ ਮੂੜ ਅਗਿਆਨ ਅੰਧੈ Nanak ਸੁਪਨ ਮਨੋਰਥ ਮਾਇਆ।
ਉਹਦੇ ਵਿੱਚ ਲੀਲਾ ਹੁੰਦੀ ਆਪਣੀ ਮਰਜ਼ੀ ਨਾਲ ਚੱਲਣਾ। ਜਿਹਦੀ ਮਰਜ਼ੀ ਹਰ ਪ੍ਰਕਾਰ ਦੀ ਪੂਰੀ ਹੁੰਦੀ ਹੋਵੇ, ਉਹਨੂੰ ਬੜਾ ਰਸ ਆਉਂਦਾ। ਬਾਲ ਮਰੇ ਬਾਲਕ ਕੀ ਲੀਲਾ। ਜੇ ਮਨ ਆਪਣੀ ਲੀਲਾ, ਬਾਲਕ ਆਪਣੀ ਲੀਲਾ ਅਨੁਸਾਰ ਚੱਲੇ ਤਾਂ ਸਮਝੋ ਇਹਦੀ ਮੌਤ ਹੈ। ਆਪਣੇ ਭਾਣੇ ਚੱਲਣਾ ਇਹਦੀ ਮੌਤ ਹੈ। ਜਿਹੜਾ ਆਪਣੀ ਮਰਜ਼ੀ ਨਾਲ ਚੱਲਣਾ ਹੈ, ਉਹਦੇ ਵਿੱਚ ਜਿਹੜਾ ਰਸ ਹੈ ਹੁੰਦਾ ਹੀ ਹੈ। ਜਿਵੇਂ ਮੈਂ ਕਹਿੰਦਾ ਸਾਰੇ ਤੋਂ ਗੱਲ ਮੰਨਣ, ਉਹ ਮੈਨੂੰ ਬੜਾ ਉਹਦੇ ਆਨੰਦ ਆਉਂਦਾ, ਰਸ ਆਉਂਦਾ। ਰਾਜ ਰਸ ਰਾਜਾ ਹੋਵੇ, ਇਹ ਰਾਜ ਰਸ ਹੀ ਹੈ। ਆਪਣੀ ਆਗਿਆ ਜੇ ਚੱਲਣ ਸਾਰੇ ਰਾਜ ਰਸ ਹੈ। ਰੂਪ ਦਾ ਵੀ ਰਸ ਹੈ, ਰੂਪ ਵੀ ਉਹਦੇ ਕੋਲ ਹੁੰਦਾ ਹਰ ਪ੍ਰਕਾਰ ਦਾ, ਨਾ ਵੀ ਕੋਈ ਹੀਰੇ ਮੋਤੀ ਸਾਰੇ ਜੋ ਸੋਹਣੀ ਚੀਜ਼ ਲੱਗਦੀ ਹੈ ਉਹ ਹਾਸਲ ਕਰ ਲੈਂਦਾ। ਕੋਈ ਘੋੜਾ ਹੋਵੇ, ਕੁਝ ਵੀ ਹੋਵੇ, ਚਾਹੇ ਬੜੇ ਬੜੇ ਅੱਛੇ ਮਕਾਨ ਸੋਹਣੇ ਮਨ ਪਸੰਦ ਦੇ ਬਣਾਉਂਦਾ। ਚਮਰ ਆਸਣ ਚੱਕਰਵਰਤੀ ਰਾਜਾ ਹੋਵੇ, ਕੋਈ ਉਹਦੇ ਆਗਿਆ ਤੋਂ ਬਾਹਰ ਨਾ ਹੋਵੇ। ਰਚੰਤ ਮੂੜ ਅਗਿਆਨ ਅੰਧ ਹੈ, ਜੇ ਮੂਰਖ ਬਣ ਕੇ ਅਗਿਆਨਤਾ ਨਾਲ ਰਚਿਆ ਹੋਇਆ ਹੋਵੇ, ਆਪਣੇ ਮੂਲ ਦਾ ਗਿਆਨ ਨਾ ਹੋਵੇ, ਮਾਇਆ ਦਾ ਹੀ ਮਾਇਆ ਕੇ ਰਚਿਆ ਹੋਵੇ। Nanak ਸੁਪਨ ਮਨੋਰਥ ਮਾਇਆ, ਇਹ ਮਾਇਆ ਜਿਹੜੀ ਸੁਪਨੇ ਮਨੋਰਥ ਹੀ ਹੈ, ਉਹਦਾ ਰਾਜ ਇਹ ਥੋੜੀ ਦੇਰ ਦਾ ਹੀ ਰਾਜ ਹੈ। ਜਿਹਨਾਂ ਸੁਪਨਾ ਥੋੜੀ ਦੇਰ ਦਾ ਹੀ ਹੁੰਦਾ, ਇਹ ਕੋਈ ਪਰਮਾਨੈਂਟ ਰਾਜ ਨਹੀਂ ਹੈ, ਉਹਦਾ ਥੋੜੇ ਦਿਨ ਦਾ ਹੀ ਹੈ, ਬਾਅਦ ਦੇ ਵਿੱਚ ਉਹ ਪਛਤਾਊਗਾ। ਕਿਉਂਕਿ ਭਗਤ ਦਾ ਰਾਜ ਜਿਹੜਾ ਹੁੰਦਾ ਉਹ ਸਦੀਵੀ ਹੁੰਦਾ, ਅਵਿਨਾਸ਼ੀ ਰਾਜ ਹੁੰਦਾ ਭਗਤਾਂ ਦਾ। ਇਹ ਫਰਕ ਹੈ। ਹਾਂਜੀ,
ਸੁਪਨੇ ਹੱਬ ਰੰਗ ਮਾਣਿਆ ਮਿੱਠਾ ਲਗੜਾ ਮੋਹ, Nanak ਨਾਮ ਵਿਹੂਣਿਆ ਸੁੰਦਰ ਮਾਇਆ ਧਰੋਹ।
ਉਹ ਤਾਂ ਸੁਪਨੇ ਦੇ ਵਿੱਚ ਸਾਰੇ ਰੰਗ ਮਾਣੇ ਨੇ ਉਹਨੇ ਰਾਜੇ ਨੇ, ਔਰ ਮੋਹ ਬੜਾ ਮਿੱਠਾ ਲੱਗਿਆ ਉਹਨੂੰ। ਜੋ ਦੇਖਦਾ ਹੈ, ਦੇਖਣ ਵਾਲੀ ਚੀਜ਼ ਨਾਲ ਜਿਹੜਾ ਪ੍ਰੇਮ ਹੈ ਮਾਇਆ ਨਾਲ, ਮੋਹ ਕਹਿੰਦੇ, ਉਹ ਮਿੱਠਾ ਲੱਗਦਾ, ਮਿੱਠਾ ਲੱਗਦਾ ਮੋਹ। Nanak ਨਾਮ ਵਿਹੂਣਿਆ ਸੁੰਦਰ ਮਾਇਆ ਧਰੋ। ਸੁੰਦਰੀ ਜਿਹੜੀ ਹੈ, ਸੁੰਦਰੀ ਮਾਇਆ ਧਰੋ ਹੈ। ਸੁੰਦਰੀਆਂ ਜਿਹੜੀਆਂ ਇਸਤਰੀਆਂ ਨਾਲ ਉਹਦਾ ਮਨ ਪੱਕਿਆ ਹੋਇਆ, ਉਹ ਤਾਂ ਮਾਇਆ ਨੇ ਉਹਦੇ ਨਾਲ ਧਰੋਹ ਕੀਤਾ, ਉਹਨੂੰ ਨਹੀਂ ਸਮਝ ਆਈ ਵੀ ਤੇਰੇ ਨਾਲ ਧਰੋਹ ਕੀਤਾ ਮਾਇਆ ਨੇ, ਤੇਰੇ ਨਾਲ ਛਲ ਕੀਤਾ, ਤੈਨੂੰ ਨਰਕਾਂ 'ਚ ਸੁੱਟ ਦਿੱਤਾ ਮਾਇਆ ਨੇ। ਤਪ ਕੀਤਾ ਸੀ, ਰਾਜ ਮਿਲ ਗਿਆ। ਇਹ ਐਸਾ ਤੈਨੂੰ ਮੋਹ ਪੈਦਾ ਕੀਤਾ, ਇੱਧਰ ਤੇਰੀ ਜਿੱਧਰ ਸੁਰਤੀ ਲੱਗੀ ਹੈ, ਇਹ ਤੇਰੇ ਨਾਲ ਤਾਂ ਧਰੋਹ ਹੋ ਗਿਆ, ਮਾਇਆ ਨੇ ਧਰੋਹ ਕੀਤਾ। ਮਾਇਆ ਤੇਰੀ ਹੈ, ਤੈਨੂੰ ਇਹ ਨਰਕ 'ਚ ਪਾ ਰਹੀ ਹੈ। ਜੋ ਆਪਣਾ ਆਦਮੀ ਹੋਵੇ, ਆਪਣਾ ਨੁਕਸਾਨ ਕਰੇ, ਉਹਨੂੰ ਧਰੋਹ ਕਹਿੰਦੇ। ਤੇਰਾ ਕੱਖ ਵੀ ਨਹੀਂ ਰਹਿਣ ਦਿੱਤਾ ਮਾਇਆ ਨੇ, ਧਰੋਹ ਕਰ ਲਿਆ। ਤੇਰੀ ਉਹ ਮਾਇਆ ਤੇਰੇ ਨਾਲ ਧਰੋਹ ਕਰਦੀ। ਹਾਂਜੀ,
ਪੌੜੀ।
ਸੁਪਨੇ ਸੇਤੀ ਚਿੱਤ ਮੂਰਖ ਲਾਇਆ, ਬਿਸਰੇ ਰਾਜ ਰਸ ਭੋਗ ਜਾਗਤ ਪਖਲਾਇਆ।
ਸੁਪਨੇ ਸੇਤੀ ਚਿੱਤ ਮੂਰਖ ਲਾਇਆ, ਮੂਰਖ ਨੇ ਸੁਪਨੇ ਨਾਲ ਚਿੱਤ ਲਾਇਆ ਹੋਇਆ। ਉਹ ਸੁਪਨੇ ਨਾਲ ਨਹੀਂ ਚਿੱਤ ਲਾਈਦਾ ਹੁੰਦਾ। ਰਾਜ ਕਰ ਰਿਹਾ, ਸੁਪਨੇ ਦੇਖ ਰਿਹਾ, ਉਹਦੇ ਨਾਲ ਉਹ ਕਰ ਰਿਹਾ, ਹਾਂ ਮੈਂ ਰਾਜ ਕਰ ਰਿਹਾ, ਚਿੱਤ ਲਾਇਆ। ਬਿਸਰੇ ਰਾਜ ਰਸ ਭੋਗ ਜਾਗਤ, ਜਦ ਜਮ ਕਾ ਡੰਡ ਮੂੰਡ ਮੈਂ ਲੱਗਦਾ, ਕਹੇ ਕਬੀਰ ਤੇਈ ਨਰ ਜਾਗੇ ਜਮ ਕਾ ਡੰਡ ਮੂੰਡ ਮੈਂ ਲਾਗੇ। ਜਦ ਜਾਗੂਗਾ ਜਾਂ ਜਮ ਦਾ ਡੰਡ ਲੱਗਿਆ, ਫਿਰ ਪਖਲਾਇਆ, ਫਿਰ ਬੌਖਲਾ ਜਾਣਾ ਇਹਨੇ ਵੀ ਇਹ ਕੀ ਹੋ ਗਿਆ, ਮੈਂ ਤੈਨੂੰ ਸੱਚ ਮੰਨਦਾ ਤਾਂ ਜੇ ਸਾਰਾ ਬੇੜਾ ਹੀ ਗਰਕ ਹੋ ਗਿਆ ਮੇਰਾ ਤਾਂ। ਫਿਰ ਇਹਨੂੰ ਚੇਤਾ ਹੋਣਾ, ਫਿਰ ਬਣਨਾ ਕੁਝ, ਜਾਗੂਗਾ ਜਾਂ ਸੁਪਨੇ ਤੋਂ ਫਿਰ ਬੌਖਲਾ ਜਾਂਦਾ, ਇਹ ਕੀ ਹੋ ਗਿਆ, ਇਹ ਤਾਂ ਸਾਰਾ ਸੁਪਨਾ ਹੀ ਸੀ, ਮੈਂ ਤਾਂ ਐਵੇਂ ਹੀ ਖੁਸ਼ ਹੋਇਆ ਫਿਰਦਾ ਸੀ। ਹਾਂਜੀ,
ਪਖਲਾਇਆ ਹੁੰਦਾ ਜੀ ਬਰੜਾਉਣਾ।
ਬੁਖਲਾ ਜਾਣਾ, ਹੈਰਾਨ ਹੋ ਜਾਣਾ, ਡਰ ਜਾਣਾ, ਯਾਨੀ ਨੁਕਸਾਨ ਜਦ ਹੋ ਜਾਣਾ, ਉਹਦਾ ਨੁਕਸਾਨ ਦਾ ਪਤਾ ਲੱਗੂਗਾ ਤੈਨੂੰ, ਮਾਇਆ ਦਾ ਧਰੋਹ ਦਾ ਗਿਆਨ ਹੋਊਗਾ ਜਾਗੇ ਤੋਂ। ਇਹ ਤਾਂ ਮੇਰੇ ਨਾਲ ਧਰੋਹ ਹੋ ਗਿਆ।
ਠੀਕ ਹੈ ਜੀ। ਆਰਜਾ ਗਈ ਵਿਹਾਏ ਧੰਦੈ ਧਾਇਆ, ਪੂਰਨ ਭਏ ਨਾ ਕਾਮ ਮੋਹਿਆ ਮਾਇਆ।
ਆਰਜਾ ਗਈ ਵਿਆਹੇ, ਉਮਰ ਸਾਰੀ ਚਲੀ ਗਈ, ਲੰਘ ਗਈ ਧੰਦਿਆਂ ਦੇ ਵਿੱਚ, ਧਰਮ ਤਾਂ ਕੀਤਾ ਨਹੀਂ, ਧੰਦੇ 'ਚ ਲੱਗਿਆ ਰਿਹਾ। ਉਹ ਧੰਦੇ ਦੀ ਕਮਾਈ ਤਾਂ ਇੱਥੇ ਰਹਿ ਜਾਣੀ ਹੈ, ਧੰਦੇ 'ਚ ਭੱਜਿਆ ਫਿਰਦਾ ਰਿਹਾ, ਆਰਜਾ ਸਾਰੀ ਉਮਰ ਲੰਘ ਗਈ। ਪੂਰਨ ਭਏ ਨਾ ਕਾਮ ਮੋਹਿਆ ਮਾਇਆ, ਕੋਈ ਜਿਹੜਾ ਕੰਮ ਕਰਨਾ ਹੈ ਤਾਂ ਪੂਰਾ ਹੋਇਆ ਹੀ ਨਹੀਂ, ਮਾਇਆ ਦੇ ਮੋਹ 'ਚ ਫਸਿਆ ਰਹਿ ਗਿਆ। ਮਾਇਆ ਨੇ ਐਸਾ ਮੋਹਿਆ, ਕੰਮ ਆਪਣਾ ਕੀਤਾ ਹੀ ਨਹੀਂ, ਜਿਹੜਾ ਕਰਨਾ ਆਇਆ ਤਾਂ ਉਹ ਕੰਮੇ ਭੁੱਲ ਗਿਆ, ਹੋਇਆ ਹੀ ਨਹੀਂ, ਪੂਰਾ ਹੋਇਆ ਹੀ ਨਹੀਂ, ਸਿਰੇ ਚੜਿਆ ਹੀ ਨਹੀਂ। ਹਾਂਜੀ,
ਕਿਆ ਵਿਚਾਰਾ ਜੰਤ ਜਾਂ ਆਪ ਭੁਲਾਇਆ।
ਕਹਿੰਦੇ ਜੰਤ ਕਹਿੰਦਾ ਆਪਣੇ ਆਪ ਨੂੰ ਚਾਹੇ ਕਿੰਨਾ ਹੀ ਖੱਬੂ ਖਾਨ ਸਮਝਦਾ ਹੋਵੇ, ਕਿੰਨਾ ਹੀ ਸਿਆਣਾ ਸਮਝਦਾ ਹੋਵੇ, ਕਿੱਡਾ ਹੀ ਗੁਰੂ ਬਣਿਆ ਹੋਵੇ, ਇਹ ਕਹਿੰਦੇ ਜੰਤ ਜਾਂ ਆਪ ਭੁਲਾਇਆ, ਜਿਹਨੂੰ ਆਪਣੇ ਆਪੇ ਦਾ ਗਿਆਨ ਨਹੀਂ ਹੈ ਬਈ ਮੈਂ ਜਿਹੜਾ ਆਪਣੇ ਆਪ ਨੂੰ ਸਰੀਰ ਸਮਝਦਾ, ਮਾਇਆ ਸਮਝਦਾ, ਇਹ ਕਾਹਦੀ ਅਕਲ ਹੈ ਇਹਦੀ? ਇਹ ਤਾਂ ਆਪਣੇ ਆਪ ਐਵੇਂ ਹੀ ਫੰਨੇ ਖਾਂ ਬਣਿਆ ਫਿਰਦਾ, ਫੰਨੀ ਬੁੱਧ ਬਣੀ ਫਿਰਦੀ ਹੈ ਵੀ ਮੇਰੇ ਵਰਗਾ ਕੋਈ ਅਕਲਮੰਦ ਹੀ ਨਹੀਂ। ਇਹ ਮੂਰਖ ਹੈ, ਅਕਲਮੰਦ ਆਪਣੇ ਆਪ ਨੂੰ ਮੰਨੀ ਬੈਠਾ। ਹਾਂਜੀ
ਇੱਥੇ 8ਵੀਂ ਪੌੜੀ ਦੀ ਸਮਾਪਤੀ ਹੈ ਜੀ।
ਜੀ।